ਹਾਕੀ ਦੇ ਜਾਦੂਗਰ ਦੇ ਨਾਮ ਨਾਲ ਜਾਣਿਆ ਜਾਂਦਾ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਨੂੰ ਸਮਰਪਿਤ, ਜਿੱਥੇ ਪੂਰੇ ਦੇਸ਼ ਅੰਦਰ ਇਸ ਦਿਨ ਰਾਸ਼ਟਰੀ ਖੇਡ ਦਿਵਸ ਮਨਾਇਆ ਜਾਂਦਾ ਹੈ। ਇਸੇ ਸੰਬੰਧ ਦੇ ਵਿੱਚ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਵੀ ਰਾਸ਼ਟਰੀ ਖੇਡ ਦਿਵਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਵਿਖੇ ਮਨਾਇਆ ਗਿਆ, ਜਿ- ਜਿੱਥੇ ਉਹਨਾਂ ਦੇ ਬੁੱਤ ਤੇ ਹਾਰ ਪਾ ਕੇ ਉਹਨਾਂ ਦਾ ਜਨਮ ਦਿਨ ਮਨਾਇਆ। ਉੱਥੇ ਹੀ ਸਾਰਿਆਂ ਨੂੰ ਮੂੰਹ ਮਿੱਠਾ ਕਰਾ ਕੇ ਇਸ ਦਿਨ ਦੀ ਵਧਾਈ ਵੀ ਦਿੱਤੀ। ਇਸ ਦੌਰਾਨ ਇੱਕ ਹਾਕੀ ਦਾ ਮੈਚ ਜੋ ਕਿ ਜੰਡਿਆਲਾ ਦੀ ਟੀਮ ਅਤੇ ਆਰਮੀ ਦੀ ਟੀਮ ਵਿਚਕਾਰ ਹੋਇਆ ਤੇ ਵੇਟ ਲਿਫਟਰਾਂ ਨੇ ਵੀ ਆਪਣੇ ਵੇਟ ਲਿਫਟਿੰਗ ਦੇ ਜ਼ੋਰ ਦਿਖਾਏ। ਇਸ ਮੌਕੇ ਸਾਰਿਆਂ ਨੇ ਪ੍ਰਣ ਲਿਆ ਕਿ ਉਹ ਜਿਸ ਵੀ ਖੇਡ ਵਿੱਚ ਹਨ, ਵਧੀਆ ਪ੍ਰਦਰਸ਼ਨ ਕਰਨਗੇ ਅਤੇ ਆਪਣੇ ਪਿੰਡ ਦਾ, ਆਪਣੇ ਪੰਜਾਬ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਗੇ। ਇਸ ਮੌਕੇ ਤੇ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ, ਜਨਰਲ ਸੈਕਟਰੀ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ, ਰਾਜੇਸ਼ ਕੁਮਾਰ, ਨਾਇਬ ਸੂਬੇਦਾਰ ਜਾਟ ਰੈਜੀਮੈਂਟ ਲਖਵੀਰ ਕੁਮਾਰ, ਹਾਕੀ ਕੋਚ ਗੁਰਪ੍ਰੀਤ ਸਿੰਘ ਜੰਡਿਆਲਾ, ਰਾਜੇਸ਼ ਕੁਮਾਰ, ਅੰਤਰਰਾਸ਼ਟਰੀ ਵੇਟ ਲਿਫਟਰ ਚਰਨਜੀਤ ਸਿੰਘ ਧਾਲੀਵਾਲ, ਜੈਰਾਮ, ਕੋਚ ਸਚਿਨ, ਪ੍ਰੋਫੈਸਰ ਗੌਰਵ, ਜ਼ੋਰਾਵਰ ਸਿੰਘ ਫਰਾਲਾ, ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਮੈਂਬਰ, ਕਬੱਡੀ, ਕ੍ਰਿਕਟ, ਹਾਕੀ, ਵਾਲੀਬਾਲ ਅਤੇ ਜਾਟ ਰੈਜੀਮੈਂਟ ਦੇ ਖਿਡਾਰੀ ਹਾਜ਼ਰ ਸਨ। ਪਿੰਡ ਜੰਡਿਆਲਾ ਮੰਜਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਸਾਰੀ ਦੁਨੀਆ ਦੇ ਵਿੱਚ ਮੇਜਰ ਧਿਆਨ ਚੰਦ ਨੂੰ ਜੀ ਨੂੰ ਚੇਤੇ ਕੀਤਾ ਜਾ ਰਿਹਾ ਆ, ਜਿਨ੍ਹਾਂ ਨੂੰ ਕਿ ਹਾਕੀ ਦਾ ਜਾਦੂਗਰ ਕਿਹਾ ਜਾਂਦਾ ਸੀ। ਮੈਂ ਸਰਦਾਰ ਸੁਖਜੀਤ ਸਿੰਘ, ਚੇਅਰਮੈਨ ਹਾਕੀ ਡਿਵੈਲਪਮੈਂਟ ਸੁਸਾਇਟੀ, ਤੁਹਾਡੇ ਸਨਮੁਖ ਆ ਜੀ। ਦੁਨੀਆ ਭਰ ਦੇ ਖੇਡ ਪ੍ਰੇਮੀਆਂ ਨੂੰ ਮੇਰੇ ਵੱਲੋਂ ਚ- ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਇਸ ਮੇਜਰ ਧਿਆਨ ਚੰਦ ਜੀ ਜੀ ਦੇ ਜਨਮ ਦਿਨ ਨੂੰ ਅਸੀਂ ਰਾਸ਼ਟਰੀ ਖੇਡ ਦਿਵਸ ਵਜੋਂ ਮਨਾਉਂਦੇ ਆ। ਸਾਡੀ ਜਿਹੜੀ ਲੀਗ ਆ, ਇਹਦੇ ਵਿਹੜੇ ਦੇ ਵਿੱਚ ਅੱਜ ਛੋਟੇ ਬੱਚੇ ਇਹ- ਇਸ ਦਿਨ ਨੂੰ ਮਨਾਉਣ ਵਾਸਤੇ ਸਾਡੇ ਕੋਲ ਆਏ, ਨਾਲ ਆਰਮੀ ਦੀ ਟੀਮ ਸਾਡੇ ਕੋਲ ਆਈ ਆ। ਮੈਂ ਸਾਰਿਆਂ ਸਭ ਨੂੰ ਬੇਨਤੀ ਕਰਦਾ ਕਿ ਹਰ ਸਾਲ ਆਪਾਂ ਇਸ ਨੂੰ ਵੱਧ ਤੋਂ ਵੱਧ ਮਨਾਇਆ ਕਰੀਏ, ਤਾਂ ਕਿ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਵਧੇ ਤੇ ਮੇਜਰ ਧਿਆਨ ਚੰਦ ਜੀ ਨੂੰ ਹਮੇਸ਼ਾ ਲਈ ਚੇਤੇ ਕੀਤਾ ਜਾਵੇ। ਨਾਲ ਹੀ ਮੈਂ ਬੇਨਤੀ ਕਰੂੰਗਾ ਸਾਡੇ ਮੁਲਕ ਦੀ ਸਰਕਾਰ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ ਕਿ ਮੇਜਰ ਧਿਆਨ ਚੰਦ ਜੀ ਨੂੰ ਪਲੀਜ਼ ਹੁਣੇ ਹੀ ਖੇਡ ਰਤਨ ਅਵਾਰਡ ਅਵਾਰਡ ਦੇ ਦਿੱਤਾ ਜਾਵੇ, ਜਿਹੜੇ ਦੇ ਵਿੱਚ ਤੁਸੀਂ ਬਹੁਤ ਦੇਰੀ ਕਰ ਚੁੱਕੇ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੁਬਾਰਕਬਾਦ ਖੇਡ ਜਗਤ ਨੂੰ, ਕਿਉਂਕਿ ਮਹਾਨ ਸ਼ਖਸੀਅਤ ਮੇਜਰ ਧਿਆਨ ਚੰਦ ਜੀ ਦਾ ਜਨਮ ਦਿਨ ਹੈ ਔਰ ਇਸੇ ਦਿਨ ਰਾਸ਼ਟਰੀ ਖੇਡ ਦਿਵਸ ਜਿਹੜਾ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ, ਉਹਨਾਂ ਦੇ ਜਨਮ ਦਿਨ ਤੇ ਮਨਾਇਆ ਜਾਂਦਾ। ਸੋ ਮੁਬਾਰਕਬਾਦ ਮੈਂ ਦਿੰਦਾ ਪੂਰੇ ਖੇਡ ਪ੍ਰੇਮੀਆਂ ਨੂੰ, ਖਿਡਾਰੀਆਂ ਨੂੰ ਤੇ ਉਹਨਾਂ ਲੋਕਾਂ ਨੂੰ ਜੋ ਖੇਡ ਦੀ ਸਪੋਰਟ ਕਰਦੇ ਆ, ਕਿਉਂਕਿ ਜਦੋਂ ਖੇਡਾਂਗੇ ਫਿਰ ਰੋਗ ਨਹੀਂ ਆਉਂਦੇ, ਨਸ਼ੇ ਨਹੀਂ ਆਉਂਦੇ, ਬੁਰਾਈਆਂ ਨਹੀਂ ਆਉਂਦੀਆਂ। ਖੇਡਾਂਗੇ, ਚੰਗਿਆਈ ਆਉਂਦੀ ਹੈ, ਸਾਂਝ ਆਉਂਦੀ ਹੈ, ਪਿਆਰ ਆਉਂਦਾ ਹੈ, ਸਤ ਸੰਤੋਖ ਆਉਂਦਾ ਹੈ ਤੇ ਫਿਰ ਪਤਾ ਕੀ ਬਣਦਾ ਹੈ? ਇੱਕ ਚੰਗਾ ਇਨਸਾਨ। ਸੋ ਮੁਬਾਰਕਬਾਦ ਹੈ ਸਾਰੇ ਖਿਡਾਰੀਆਂ ਨੂੰ। ਆਓ ਇਕੱਠੇ ਹੋ ਕੇ ਖੇਡਾਂ ਨੂੰ ਉੱਪਰ ਲੈ ਕੇ ਜਾਈਏ ਔਰ ਉਹ ਦਿਨ ਲੈ ਕੇ ਆਈਏ ਜਦੋਂ ਖੇਡਾਂ ਹੋਣ, ਪਿਆਰ ਹੋਵੇ, ਸਾਂਝ ਹੋਵੇ ਔਰ ਇਸ ਦੇਸ਼ ਦੇ ਵਿੱਚ ਕੋਈ ਬੁਰਾਈ ਨਾ ਹੋਵੇ। ਇਹ ਤਾਂ ਹੋ ਸਕਦਾ ਜੇ ਅਸੀਂ ਉਂਗਲ ਫੜ ਕੇ ਆਪਣੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਵਾਂਗੇ। ਸੋ ਆਓ ਸਾਰੇ ਜਣੇ ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਔਰ ਅੱਗੇ ਲੈ ਕੇ ਜਾਈਏ ਔਰ ਉਹ ਦਿਨ ਲੈ ਕੇ ਆਈਏ ਜਦੋਂ ਆਨੰਦ, ਪਿਆਰ ਤੇ ਖੁਸ਼ੀਆਂ ਹੋਣ। ਸੋ ਵਾਹਿਗੁਰੂ।
ਮੈਂ ਹਰਮੇਸ਼, ਅੰਤਰਰਾਸ਼ਟਰੀ ਕੋਚ, ਸਟੇਟ ਅਵਾਰਡੀ, ਜ Secretary General, ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ, ਅ, ਵਿਸ਼ੇਸ਼ ਤੌਰ ਤੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ, ਖੇਡ ਪ੍ਰੇਮੀਆਂ ਨੂੰ ਖੇਡ ਜਗਤ ਤੋਂ ਰਾਸ਼ਟਰੀ ਖੇਡ ਦਿਵਸ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਨੂੰ ਮੁਬਾਰਕਬਾਦ ਦਿੰਦੇ ਹਾਂ। ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਵਧਾ- ਵਧਾਈ ਦਿੰਦੇ ਹਾਂ ਔਰ ਆਸ ਰੱਖਦੇ ਹਾਂ ਕਿ ਇਹ ਰਾਸ਼ਟਰੀ ਖੇਡ ਦਿਵਸ ਜਿਹੜੇ ਆ, ਖਿਡਾਰੀਆਂ ਲਈ ਤੇ ਖੇਡ ਪ੍ਰਮੋਟਰਾਂ ਲਈ ਇੱਕ ਪ੍ਰੇਰਣਾ ਸਰੋਤ ਰਹਿਣਗੇ, ਜਿਸ ਨਾਲ ਦੇਸ਼ ਦਾ ਜਿਹੜਾ ਖੇਡ ਸਤਰ ਜਿਹੜਾ ਹੈਗਾ, ਉਹ ਬਹੁਤ ਉੱਚਾ ਜਾਏਗਾ। ਮੈਂ ਉਹਨਾਂ ਖੇਡ ਸੰਸਥਾਵਾਂ ਨੂੰ, ਖੇਡ ਫੈਡਰੇਸ਼ਨਜ਼ ਨੂੰ, ਖੇਡ ਐਸੋਸੀਏਸ਼ਨਜ਼ ਨੂੰ ਜਾਂ ਜਿਹੜੀਆਂ ਐਨ ਜੀ ਓ ਨੇ, ਜਿਹੜੀਆਂ ਖੇਡਾਂ ਨੂੰ ਪ੍ਰਮੋਟ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਖਿਡਾਰੀਆਂ ਨੂੰ ਖੇਡ ਦੇ ਨਾਲ ਨਾਲ ਉਹਨਾਂ ਦੇ ਕੈਰੀਅਰ ਬਾਰੇ ਵੀ ਦੱਸੀਏ, ਤਾਂ ਕਿ ਉਹਨਾਂ ਦਾ ਜੀਵਨ ਜਿਹੜਾ ਖੇਡ ਕੇ ਕਿੱਥੋਂ ਤੱਕ ਤਰੱਕੀ ਕਰ ਸਕਦਾ, ਕੀ ਉਹਨਾਂ ਨੂੰ ਨੌਕਰੀ ਮਿਲ ਸਕਦੀ ਕਿ ਨਹੀਂ ਮਿਲ ਸਕਦੀ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ। ਖੇਡਾਂ ਖੇਡਣ ਨਾਲ ਜਿੱਥੇ ਸਾਨੂੰ ਤੰਦਰੁਸਤੀ ਮਿਲਦੀ ਹੈ, ਉਹਦੇ ਨਾਲ ਸਾਨੂੰ ਸਮਾਜਿਕ ਸਾਂਝ, ਭਾਈਚਾਰਾ ਵੱਡਾ ਹੁੰਦਾ ਹੈ ਤੇ ਨਾਲ ਦੇਸ਼ ਵਿੱਚ ਜਿਹੜਾ ਪ੍ਰੇਮ ਇਤਫਾਕ ਵੱਧਦਾ ਹੈ। ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਸਭ ਤੋਂ ਸਸਤਾ ਤੇ ਵਧੀਆ ਤਰੀਕਾ ਆ, ਜਿਹਦੇ ਨਾਲ ਅਸੀਂ ਆਪਣੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਸ਼ਿਆਂ ਤੋਂ ਨਿਜਾਤ ਲੈਣ ਦਾ ਮਾਧਿਅਮ ਸਮਝ ਸਕਦੇ ਹਾਂ। ਤਾਂ ਆਓ ਆਪਾਂ ਰਲ ਕੇ ਅੱਜ ਰਾਸ਼ਟਰੀ ਖੇਡ ਦਿਵਸ ਨੂੰ ਸੈਲੀਬ੍ਰੇਟ ਕਰੀਏ ਔਰ ਖਿਡਾਰੀਆਂ ਨੂੰ ਪ੍ਰੇਰਿਤ ਕਰੀਏ। ਜਿਹੜੇ ਸਾਡੇ ਸਰਕਾਰਾਂ ਦੇ ਨੁਮਾਇੰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਰਾਸ਼ਟਰੀ ਖੇਡ ਦਿਵਸ ਹੈ, ਇਹ ਪਿੰਡ ਪੱਧਰ ਤੇ ਵੀ ਮਨਾਇਆ ਜਾਣਾ ਚਾਹੀਦਾ ਹੈ। ਉਹਦਾ ਜਿਹੜਾ ਅ, ਪਿੰਡ ਪੱਧਰ ਦਾ ਆਈਡੀਆ ਮੈਂ ਕਈ ਮਿਨਿਸਟਰ ਨੂੰ ਦਿੱਤਾ ਹੋਇਆ ਹੈ ਵੀ ਜਿਸ ਪਿੰਡ ਦਾ ਸਭ ਤੋਂ ਅੱਛੀ ਪਰਫਾਰਮੈਂਸ ਵਾਲਾ ਖਿਡਾਰੀ ਆ, ਜਿਹੜੀ ਉਹਦੀ ਡੇਟ ਆਫ ਬਰਥ ਹੋਏਗੀ, ਉਹੀ ਉਸ ਪਿੰਡ ਦਾ ਖੇਡ ਦਿਵਸ ਹੋਏਗਾ। ਜਦੋਂ ਉਸੇ ਪਿੰਡ ਦਾ ਕੋਈ ਹੋਰ ਖਿਡਾਰੀ ਉੱਠੇਗਾ, ਉਸ ਤੋਂ ਵੱਡੀ ਖੇਡ ਪਰਫਾਰਮੈਂਸ ਦਿਖਾਏਗਾ, ਫਿਰ ਅਗਲੇ ਚੰਗੇ ਖਿਡਾਰੀ ਦੀ ਜਿਹੜੀ ਡੇਟ ਆਫ ਬਰਥ ਹੋਇਆ ਕਰੇਗੀ, ਉਹ ਉਹਦਾ ਰਾਸ਼ਟਰੀ ਖੇਡ ਦਿਵਸ ਹੋਇਆ ਕਰੇਗਾ। ਇੱਦਾਂ ਪਿੰਡ ਪੱਧਰ ਦੇ ਉੱਤੇ ਜਿਹੜੀ ਆ ਖੇਡਾਂ, ਹਰ ਤਰ੍ਹਾਂ ਦੀ ਖੇਡ ਜਿਹੜੀ ਉਹ ਰੀਚਾਰਜ ਹੋਏਗੀ, ਹੋਰ ਵਧੇਗੀ, ਲੋਕਾਂ ਵਿੱਚ ਉਤਸ਼ਾਹ ਵਧੂਗਾ ਔਰ ਜਿਨ੍ਹਾਂ ਦਾ ਪਿੰਡ ਵਿੱਚ ਰਾਸ਼ਟਰੀ ਖੇਡ ਦਿਵਸ ਦੇ ਤੌਰ ਤੇ ਸੈਲੀਬ੍ਰੇਟ ਹੋਏਗਾ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਬੱਚਿਆਂ ਨੂੰ ਵੀ ਮਾਣ ਹੋਏਗਾ। ਤੇ ਇਸ ਨਾਲ ਮੇਰੀ ਉਮੀਦ ਹੈ, ਮੈਨੂੰ ਉਮੀਦ ਹੈ ਕਿ ਪਿੰਡ ਪੱਧਰ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਖਿਡਾਰੀ ਜਿਹੜੇ ਹੈ ਹੰਭਲਾ ਮਾਰਨਗੇ, ਦੇਸ਼ ਦਾ ਤਿਰੰਗਾ ਰਾਸ਼ਟਰੀ ਪੱਧਰ ਦੇ ਉੱਤੇ ਓਲੰਪਿਕ ਦੇ ਵਿੱਚ ਵੀ ਹੋਰ ਉੱਚਾ ਕਰਨਗੇ। ਇਸ ਨਾਲ ਅੰਤ ਵਿੱਚ ਦੁਆਬਾ ਹਲਚਲ ਦੇ ਟੀਮ ਦੇ ਮੋਹਿਤ ਸ਼ਰਮਾ ਜੀ ਤੇ ਦਰਸ਼ਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਅੱਜ ਇਸ ਰਾਸ਼ਟਰੀ ਦੇ ਖੇਡ ਦਿਵਸ ਨੂੰ ਦੇਖ ਕੇ ਬਹੁਤ ਚੰਗਾ ਆਨੰਦ ਮਾਣਿਆ ਹੋਵੇਗਾ ਔਰ ਪ੍ਰਣ ਵੀ ਕੀਤਾ ਹੋਊਗਾ, ਦੇਸ਼ ਲਈ ਖੇਡਾਂ ਖੇਡੀਏ, ਤੰਦਰੁਸਤ ਰੱਖੀਏ, ਤੰਦਰੁਸਤ ਪੰਜਾਬ ਬਣਾਈਏ।